ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਵੋ, ਅੱਜ ਆਪਾਂ ਗੱਲ ਕਰਾਂਗੇ ਜੀ ਹੁਣ ਜਿਹੜੀਆਂ ਪੈਲੀਆਂ ਵਿਹਲੀਆਂ ਹੋ ਰਹੀਆਂ ਵਾ, ਜਿੱਦਾਂ ਸਬਜ਼ੀ ਦੇ ਵਾਲੀਆਂ ਪੈਲੀਆਂ, ਮਟਰਾਂ ਵਾਲੀਆਂ, ਆਲੂ ਵਾਲੀਆਂ, ਹੋਰ ਕਿਸੇ ਕਾਰਨਾਂ ਕਰਕੇ ਜਿਹੜੀਆਂ ਪੈਲੀਆਂ ਵਿਹਲੀਆਂ ਹੋ ਰਹੀਆਂ, ਉਹਨਾਂ ਦੇ ਵਿੱਚ ਆਪਾਂ ਆਉਣ ਵਾਲੇ ਸਮੇਂ 'ਚ ਕਿਹੜੀ ਜਿਹੜੀ ਆ ਫਸਲ ਲਗਾ ਸਕਦੇ ਜਿਹੜਾ ਵਧੀਆ ਆਪਾਂ ਨੂੰ ਮੁਨਾਫਾ ਦੇਵੇ, ਅਤੇ ਉਹਦੇ ਰੇਟ ਵੀ ਆਪਾਂ ਤੁਹਾਡੇ ਨਾਲ ਸਾਂਝੇ ਕਰਾਂਗੇ ਹੁਣ ਕੀ ਚੱਲੀ ਜਾਂਦੇ ਆ। ਸੋ ਜੇ ਤੁਸੀਂ ਚੈਨਲ 'ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਅਤੇ ਜੇ ਫੇਸਬੁੱਕ 'ਤੇ ਦੇਖ ਰਹੇ ਹੋ ਤਾਂ ਪੇਜ ਨੂੰ ਫੋਲੋ ਅਤੇ ਲਾਈਕ ਜਰੂਰ ਕਰ ਲਿਓ ਜੀ। ਹੁਣ ਜਿਸ ਤਰ੍ਹਾਂ ਮਟਰਾਂ ਦੀ ਤੁੜਾਈ ਚੱਲ ਰਹੀ ਆ, ਆਲੂ ਦੀ ਪਟਾਈ ਚੱਲ ਰਹੀ ਆ, ਉਹ ਜਿਹੜੀਆਂ ਪੈਲੀਆਂ ਵਿਹਲੀਆਂ ਹੋਣੀਆਂ ਵਾ ਹੁਣ ਜਿਹੜੀਆਂ ਅੱਜ ਤੋਂ ਬਾਅਦ ਦੇ ਵਿੱਚ, ਉਹਨਾਂ ਦੇ ਵਿੱਚ ਆਪਾਂ ਬੜੇ ਆਰਾਮ ਦੇ ਨਾਲ ਮੱਕੀ ਜਿਹੜੀ ਬੀਜ ਸਕਦੇ ਹਾਂ। ਅਤੇ ਉਸ ਤੋਂ ਬਾਅਦ ਜਿਹੜੀ ਆ ਮੂੰਗੀ ਬਹੁਤ ਵਧੀਆ ਫਸਲ ਆ, ਰੇਟ ਵੀ ਇਹਨਾਂ ਦੇ ਬਹੁਤ ਵਧੀਆ ਜਿਹੜੇ ਉਹ ਚੱਲੀ ਜਾਂਦੇ ਆ। ਜਿਹੜੀ ਮੱਕੀ ਆ ਉਹਨੂੰ ਆਪਾਂ ਪੱਚੀ ਤੋਂ ਛੱਬੀ ਸਤਾਈ ਜਨਵਰੀ ਦੇ ਵਿੱਚ ਵਿੱਚ ਸ਼ੁਰੂ ਕਰ ਸਕਦੇ ਹਾਂ ਜੇ ਧੁੱਪਾਂ ਨਿਕਲਦੀਆਂ ਤੇ, ਨਹੀਂ ਤਾਂ ਜਿਹੜੀ ਆ ਇੱਕ ਫਰਵਰੀ ਤੋਂ ਆਪਾਂ ਜਿਹੜੀ ਆ ਮੱਕੀ ਦੀ ਬਿਜਾਈ ਜਿਹੜੀ ਸ਼ੁਰੂ ਕਰ ਸਕਦੇ ਹਾਂ। ਅਤੇ ਜਿਹੜੀ ਆ ਮੂੰਗੀ ਆ ਉਹ ਆਪਾਂ ਜਿਹੜੀ ਆ ਫਰਵਰੀ ਦੇ ਐਂਡ 'ਚ, ਮਾਰਚ ਦੇ ਸ਼ੁਰੂ ਦੇ ਵਿੱਚ ਆਪਾਂ ਜਿਹੜੀ ਸ਼ੁਰੂ ਕਰਾਂਗੇ। ਸੋ ਇਹਨਾਂ ਦੇ ਰੇਟ ਵੀ ਜਿਹੜੇ ਬਹੁਤ ਵਧੀਆ ਚੱਲੇ ਜਾਂਦੇ। ਮੂੰਗੀ ਦਾ ਰੇਟ ਸਭ ਤੋਂ ਵਧੀਆ ਜਿਹੜਾ ਨੌ ਹਜ਼ਾਰ ਨੂੰ ਮੂੰਗੀ ਹੁਣ ਵਿਕ ਰਹੀ ਆ, ਅਤੇ ਮੱਕੀ ਵੀ ਜਿਹੜੀ ਆ ਸੁੱਕੀ ਸਾਢੇ ਬਾਈ ਸੌ ਤੋਂ ਲੈ ਕੇ ਤੇਈ ਸੌ ਰੁਪਈਏ ਤੱਕ ਜਿਹੜੀ ਮੱਕੀ ਦਾ ਰੇਟ ਉਹ ਚੱਲੀ ਜਾਂਦਾ।